ਸੱਚਮੁੱਚ ਧਰਮ ਨਾਲ ਬੋਲਦੇ ਹੋ।
ਤੁਸੀਂ ਆਦਮ ਵੰਸੀਆਂ ਦਾ ਸਿੱਧਾ ਨਿਆਂ ਕਰਦੇ ਹੋ।
ਤੁਸੀਂ ਆਦਮ ਵੰਸ਼ੀਆਂ ਦਾ ਸਿੱਧਾ ਨਿਆਂ ਕਰਦੇ ਹੋ।
ਨਹੀਂ ਸਗੋਂ ਤੁਸੀਂ ਮਨੋਂ ਬਦੀ ਕਰਦੇ ਹੋ।
ਨਹੀਂ ਸਗੋਂ ਤੁਸੀਂ ਮਨੋਂ ਬਦੀ ਕਰਦੇ ਹੋ।
ਧਰਤੀ ਉੱਤੇ ਤੁਸੀਂ ਆਪਣੇ ਹੱਥਾਂ ਦਾ ਹਨੇਰ ਤੋਲ ਦਿੰਦੇ ਹੋ।
ਧਰਤੀ ਉੱਤੇ ਤੁਸੀਂ ਆਪਣੇ ਹੱਥਾਂ ਦਾ ਹਨੇਰ ਤੋਲ ਦਿੰਦੇ ਹੋ।
ਦੁਸ਼ਟ ਕੁੱਖੋਂ ਹੀ ਉੱਭਰੇ ਰਹੇ ਹਨ।
ਦੁਸ਼ਟ ਕੁੱਖੋਂ ਹੀ ਉੱਭਰੇ ਰਹੇ ਹਨ।
ਉਹ ਜੰਮਦੇ ਸਾਰ ਹੀ ਝੂਠ ਬੋਲ ਬੋਲ ਕੇ ਭਟਕ ਜਾਂਦੇ ਹਨ।
ਉਹ ਜੰਮਦੇ ਸਾਰ ਹੀ ਝੂਠ ਬੋਲ ਬੋਲ ਕੇ ਭਟਕ ਜਾਂਦੇ ਹਨ।
ਉਹਨਾਂ ਦੀ ਵਿਸ ਸੱਪ ਦੀ ਵਿਸ ਵਰਗੀ ਹੈ।
ਉਹਨਾਂ ਦੀ ਵਿਸ ਸੱਪ ਦੀ ਵਿਸ ਵਰਗੀ ਹੈ।
ਉਹ ਉਸ ਭੋਲੇ ਨਾਗ ਦੀ ਨਿਆਈਂ ਹਨ।
ਉਹ ਉਸ ਭੋਲੇ ਨਾਗ ਦੀ ਨਿਆਈਂ ਹਨ।
ਜਿਹੜਾ ਆਪਣੇ ਕੰਨ ਮੁੰਦ ਲੈਂਦਾ ਹੈ।
ਜਿਹੜਾ ਆਪਣੇ ਕੰਨ ਮੁੰਦ ਲੈਂਦਾ ਹੈ।
ਜਿਹੜਾ ਸਪੇਰਿਆਂ ਦੀ ਆਵਾਜ਼ ਨਹੀਂ ਸੁਣਦਾ।
ਜਿਹੜਾ ਸਪੇਰਿਆਂ ਦੀ ਆਵਾਜ਼ ਨਹੀਂ ਸੁਣਦਾ।
ਭਾਵੇਂ ਕੈਡੀ ਹੀ ਚਲਾਕੀ ਨਾਲ ਉਹ ਜਾਦੂ ਕਰਨ।
ਭਾਵੇਂ ਕਿੱਡੀ ਹੀ ਚਲਾਕੀ ਨਾਲ ਉਹ ਜਾਦੂ ਕਰਨ।
ਹੇ ਪਰਮੇਸ਼ਰ, ਉਹਨਾਂ ਦੀਆਂ ਦੰਦਾਂ ਨੂੰ ਉਹਨਾਂ ਦੇ ਮੂੰਹ ਵਿੱਚ ਭੰਨ ਸੁੱਟ।
ਹੇ ਪਰਮੇਸ਼ਰ, ਉਹਨਾਂ ਦੀਆਂ ਦੰਦਾਂ ਨੂੰ ਉਹਨਾਂ ਦੇ ਮੂੰਹ ਵਿੱਚ ਭੰਨ ਸੁੱਟ।
ਹੇ ਯਹੋਵਾ, ਜਵਾਨ ਬੱਬਰ ਸ਼ੇਰਾਂ ਦੀਆਂ
ਹੇ ਯਹੋਵਾ, ਜਵਾਨ ਬੱਬਰ ਸ਼ੇਰਾਂ ਦੀਆਂ ਹੁੱਡਾਂ ਨੂੰ ਪੁੱਟ ਸੁੱਟ।
ਹੁੱਡਾਂ ਨੂੰ ਪੁੱਟ ਸੁੱਟ। ਉਹ ਵਗਦੇ ਪਾਣੀ ਵਾਂਗੂ ਵਹਿ ਜਾਣ।
ਉਹ ਵਗਦੇ ਪਾਣੀ ਵਾਂਗੂ ਵਹਿ ਜਾਣ।
ਜਦ ਉਹ ਆਪਣੇ ਤੀਰਾਂ ਦਾ ਨਿਸ਼ਾਨਾ ਮਾਰੇ।
ਜਦ ਉਹ ਆਪਣੇ ਤੀਰਾਂ ਦਾ ਨਿਸ਼ਾਨਾ ਮਾਰੇ।
ਉਹ ਮਾਨੋ ਟੁੱਟੇ ਟੁੱਟੇ ਹੋ ਜਾਣ।
ਉਹ ਮਾਨੋ ਟੋਟੇ ਟੋਟੇ ਹੋ ਜਾਣ।
ਉਹ ਘੁੱਗੇ ਵਾਂਗੂ ਹੋਣ।
ਉਹ ਘੁੱਗੇ ਵਾਂਗ ਹੋਣ।
ਜੋ ਗਲ ਕੇ ਜਾਂਦਾ ਰਹਿੰਦਾ ਹੈ।
ਜੋ ਗਲ ਕੇ ਜਾਂਦਾ ਰਹਿੰਦਾ ਹੈ।
ਉਹ ਇਸਤਰੀ ਦੇ ਗਰਭਪਾਤ ਵਾਂਗੂ ਹੋਣ।
ਉਹ ਇਸਤਰੀ ਦੇ ਗਰਭਪਾਤ ਵਾਂਗੂ ਹੋਣ।
ਜਿਸ ਸੂਰਜ ਨਹੀਂ ਵੇਖਿਆ।
ਜਿਸ ਸੂਰਜ ਨਹੀਂ ਵੇਖਿਆ।
ਇਸ ਤੋਂ ਅੱਗੇ ਜੋ ਤੁਹਾਡੀਆਂ ਦੇਗਾਂ ਛਾਪਿਆਂ ਨਾਲ
ਜੋ ਤੁਹਾਡੀਆਂ ਦੇਗਾਂ ਛਾਪਿਆਂ ਨਾਲ ਤੱਤੀਆਂ ਹੋਣ।
ਤੱਤੀਆਂ ਹੋਣ। ਉਹ ਜਲੇ ਅਣਜਲੇ ਦੋਹਾਂ ਨੂੰ
ਉਹ ਜਲੇ ਅਣਜਲੇ ਦੋਹਾਂ ਨੂੰ
ਵਾਵਰੋਲੇ ਨਾਲ ਉਡਾ ਦੇਵੇਗਾ।
ਵਾਵਰੋਲੇ ਨਾਲ ਉਡਾ ਦੇਵੇਗਾ।
ਧਰਮੀ ਇਹ ਬਦਲਾ ਵੇਖ ਕੇ ਆਨੰਦ ਹੋਵੇਗਾ।
ਧਰਮੀ ਇਹ ਬਦਲਾ ਵੇਖ ਕੇ ਆਨੰਦ ਹੋਵੇਗਾ।
ਉਹ ਦੁਸ਼ਟਾਂ ਦੇ ਲਹੂ ਵਿੱਚ
ਉਹ ਦੁਸ਼ਟਾਂ ਦੇ ਲਹੂ ਵਿੱਚ
ਆਪਣੇ ਚਰਨ ਧੋਵੇਗਾ।
ਆਪਣੇ ਚਰਨ ਧੋਵੇਗਾ।
ਤਾਂ ਆਦਮੀ ਆਖੇਗਾ, ਧਰਮੀ ਦੇ ਲਈ ਫਲ ਤਾਂ ਹੈ ਹੀ।
ਤਾਂ ਆਦਮੀ ਆਖੇਗਾ, ਧਰਮੀ ਦੇ ਲਈ ਫਲ ਤਾਂ ਹੈ
ਸੱਚਮੁੱਚ ਇੱਕ ਪਰਮੇਸ਼ਰ ਜਿਹੜਾ ਧਰਤੀ ਉੱਤੇ ਨਿਆਂ ਕਰਦਾ ਹੈ।
ਸੱਚਮੁੱਚ ਇੱਕ ਪਰਮੇਸ਼ਰ ਜਿਹੜਾ ਧਰਤੀ ਉੱਤੇ ਨਿਆਂ ਕਰਦਾ ਹੈ।
ਆਮੀਨ।
ਆਮੀਨ।